ਨਵਾਂਸ਼ਹਿਰ ਬੰਗਾ ਵਿਖੇ ਸਥਿਤ ਅੰਸ਼ਦੀਪ ਨਾਮੀ ਮਨੀ ਗ੍ਰਾਮ ਦੀ ਦੁਕਾਨ ਤੇ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਦੁਕਾਨ ਤੇ ਕੰਮ ਕਰਨ ਵਾਲੀ ਲੜਕੀ ਨੂੰ ਪਿਸਤੌਲ ਦਾ ਬਟਾ ਮਾਰ-ਮਾਰ ਕੇ ਜ਼ਖਮੀ ਕਰਨ ਉਪਰੰਤ ਦੁਕਾਨ ਦੇ ਕਾਊਂਟਰ ਦੇ ਵਿੱਚ ਪਈ ਨਕਦੀ ਵਿੱਚੋਂ 50,000 ਰੁਪਏ ਦੇ ਕਰੀਬ ਦੀ ਨਕਦੀ ਦੀ ਲੁੱਟ ਕੀਤੀ ਹੈ। ਇਸ ਸੰਬੰਧੀ ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਇੱਕ ਨਕਾਬਪੋਸ਼ ਲੁਟੇਰਾ ਜੋ ਕਿ ਉਕਤ ਦੁਕਾਨ ਦੇ ਅੰਦਰ ਆਇਆ ਤੇ ਉਸਨੇ ਦੁਕਾਨ ਤੇ ਕੰਮ ਕਰਨ ਵਾਲੀ ਲੜਕੀ ਮਨਪ੍ਰੀਤ ਕੌਰ ਨੂੰ ਕਿਹਾ ਕਿ ਮਨੀ ਗ੍ਰਾਮ ਤੋਂ ਉਸ ਨੂੰ ਪੈਸੇ ਚਾਹੀਦੇ ਹਨ। ਕਾਊਂਟਰ ਤੇ ਹਾਜ਼ਰ ਮਨਪ੍ਰੀਤ ਨੇ ਉਕਤ ਵਿਅਕਤੀ ਦੇ ਵੱਲੋਂ ਉਸ ਦਾ ਕੋਡ ਪੁੱਛਿਆ ਗਿਆ ਤਾਂ ਕੰਪਿਊਟਰ ਦੇ ਵਿੱਚ ਭਰਨਾ ਸ਼ੁਰੂ ਕੀਤਾ। ਜਦੋਂ ਉਹ ਕੋਡ ਭਰ ਰਹੀ ਸੀ ਤਾਂ ਲੁਟੇਰਾ ਕੈਸ਼ ਕਾਊਂਟਰ ਦੇ ਅੰਦਰ ਦਾਖਲ ਹੋ ਗਿਆ ਤੇ ਦੁਕਾਨ ਦੇ ਗੱਲੇ ਨੂੰ ਹੱਥ ਪਾ ਲਿਆ। ਮਨਪ੍ਰੀਤ ਦੁਆਰਾ ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਲੁਟੇਰੇ ਨੇ ਹੱਥ ਵਿੱਚ ਫੜੀ ਪਿਸਟਲ ਦੇ ਰਾਹੀਂ ਸਿਰ ਦੇ ਉੱਤੇ ਚਾਰ ਪੰਜ ਵਾਰੀ ਬਟਾ ਮਾਰਿਆ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ। ਲੜਕੀ ਦਾ ਚੀਕ ਚਿਹਾੜਾ ਸੁਣ ਕੇ ਜਦੋਂ ਆਸ-ਪਾਸ ਦੇ ਦੁਕਾਨਦਾਰ ਇਕੱਠੇ ਹੋਣੇ ਸ਼ੁਰੂ ਹੋਏ ਤਾਂ ਲੁਟੇਰਾ ਫਰਾਰ ਹੋ ਗਿਆ। ਇਸ ਪੂਰੀ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਹਜੇ ਤਫਤੀਸ਼ ਚੱਲ ਰਹੀ ਹੈ।
ਤੁਸੀਂ ਮੁੱਢਲੀ ਜਾਣਕਾਰੀ ਜੋ ਤੁਹਾਨੂੰ ਮੁੱਢਲੀ ਜਾਣਕਾਰੀ ਸਾਹਮਣੇ ਆਇਆ, ਮਾੜੀ ਜਾਣਕਾਰੀ ਦੇ ਦਿਓ।
ਅਜੇ ਨਹੀਂ ਹੈ, ਕੁੜੀ ਦਾ ਦੇਖਣਾ ਤੇ ਸਾਰੇ ਤਫਤੀਸ਼ ਕਰਕੇ ਫਿਰ ਦੱਸਾਂਗੇ।
ਨੁਕਸਾਨ ਕਿੰਨਾ ਕੁ ਹੋਇਆ ਜੀ? ਲੁੱਟ ਹੋਈ ਕਿੰਨੀ ਕੁ ਦੀ ਲੁੱਟ?
ਲੁੱਟ ਨਹੀਂ ਕੋਈ ਹੋਈ ਅਜੇ, ਕੈਸ਼ ਨਾਲ।
ਹਲੇ ਜਿਹੜੀ ਤਫਤੀਸ਼ ਚੱਲ ਰਹੀ ਆ, ਹਲੇ ਦੇਖ ਰਹੇ ਆ, ਮੌਕੇ ਤੇ ਆਏ ਆ, ਠੀਕ ਹੈ ਜੀ। ਜੋ ਵੀ ਕੋਈ ਧਿਆਨ ਦੇ ਵਿੱਚ ਆਊਗਾ, ਤੁਹਾਨੂੰ ਦੱਸ ਦਿੱਤਾ ਜਾਊਗਾ। ਹਲੇ ਤਾਂ ਜਿਹੜੀ ਉਹਦੀ ਕੁੜੀ ਦੀ ਦਵਾਈ ਦੂਈ ਉਹ ਲੈ ਕੇ ਆਏ ਆ, ਟ੍ਰੀਟਮੈਂਟ ਕਰਾ ਰਹੇ ਆ।
ਕਿੰਨੀ ਕੁ ਸੱਟ ਲੱਗੀ ਕੁੜੀ ਦੇ?
ਆ ਕੁੜੀ ਦੇ ਇੱਥੇ ਹੀ ਆ, ਤੁਹਾਡੇ ਸਾਹਮਣੇ ਹੀ ਆ ਕੁੜੀ, ਉਹਨਾਂ ਨੂੰ ਪੁੱਛ ਲਓ, ਉਹਦੇ ਅੰਦਰ ਹੀ ਆ।
ਮਨਪ੍ਰੀਤ, ਕੀ ਗੱਲ ਹੋਈ?
ਮੈਂ ਮੂਹਰੇ ਕੁਰਸੀ ਤੇ ਬੈਠੀ ਸੀਗੀ ਤੇ ਮੈਨੂੰ ਕਹਿੰਦੇ ਪੇਮੈਂਟ ਆਈ ਆ ਬਾਹਰੋਂ, ਪੇਮੈਂਟ ਚੈੱਕ ਕਰਿਓ। ਤੇ ਮੈਂ ਉੱਧਰ ਪਿੱਛੇ ਕੰਪਿਊਟਰ ਤੇ ਪੇਮੈਂਟ ਚੈੱਕ ਕਰਨ ਲੱਗੀ, ਨੰਬਰ ਭਰਨ ਲੱਗੀ ਸੀ ਉਹਨਾਂ ਕੋਲੋਂ ਫੋਨ ਲੈ ਕੇ। ਜਦੋਂ ਮੈਂ ਨੰਬਰ ਭਰਨ ਲੱਗੀ ਤਾਂ ਅਚਾਨਕ ਉੱਠ ਕੇ ਦੂਜੀ ਸਾਈਡ, ਦਰਵਾਜ਼ੇ ਦੂਜੀ ਸਾਈਡ ਤੇ ਆ ਗਿਆ ਸੀਗਾ।
ਤੁਹਾਡੇ ਅੰਦਰ ਕਾਊਂਟਰ ਤੇ ਆ ਗਿਆ?
ਕਾਊਂਟਰ ਤੇ ਆ ਗਿਆ ਸੀਗਾ।
ਤੇ ਫਿਰ ਤੁਹਾਡੇ ਨਾਲ ਕੀ ਕੀਤਾ ਉਹਨਾਂ ਨੇ?
ਉਹਨਾਂ ਨੇ ਮੈਨੂੰ ਕਹਿੰਦੇ ਗੱਲਾ ਖੋਲ। ਮੈਂ ਕਿਹਾ ਮੈਂ ਨਹੀਂ ਖੋਲਣਾ। ਮੈਨੂੰ ਕਹਿੰਦੇ ਗੱਲਾ ਖੋਲ ਦੇ, ਮੈਂ ਤੈਨੂੰ ਕੁਛ ਨਹੀਂ ਕਹਿੰਦਾ ਹੈਗਾ। ਉਹਨਾਂ ਨੇ ਗੱਲਾ ਆਪੇ ਖੋਲ ਲਿਆ। ਗੱਲੇ ਦੇ ਵਿੱਚੋਂ ਮੈਨੂੰ ਪਤਾ ਨਹੀਂ ਕਿੰਨੇ ਪੈਸੇ ਉਹਨਾਂ ਨੇ ਹੱਥ ਪਾ ਕੇ ਕੱਢੇ, ਕਿੰਨੇ ਨਹੀਂ ਕੱਢੇ।
ਕਿੰਨੇ ਜਣੇ ਸੀ ਬੇਟਾ, ਇੱਕ ਜਣਾ ਕਿ ਦੋ ਜਣੇ?
ਇੱਕ ਜਣਾ ਸੀ।
ਤੁਹਾਡੇ ਸਿਰ ਤੇ ਕੀ ਸੱਟ ਲੱਗੀ ਫਿਰ?
ਮੈਂ ਪਿਸਟਲ ਦੀ ਬੈਕ ਸਾਈਡ ਮਾਰੀ ਆ ਪੰਜ ਛੇ ਵਾਰੀ।
ਪੰਜ ਛੇ ਵਾਰੀ ਪਿਸਟਲ ਦੀ ਬੈਕ ਸਾਈਡ ਮਾਰੀ ਹੈ। ਉਹਨੇ ਇਹ ਤਾਂ ਨਹੀਂ ਕਿਹਾ ਕਿ ਤੇਰੇ ਮੈਂ ਗੋਲੀ ਮਾਰ ਦੇਣੀ ਪੈਸੇ ਦੇ?
ਨਹੀਂ, ਇੱਦਾਂ ਕੁਛ ਨਹੀਂ।
ਇਦਾਂ ਨਹੀਂ ਕਿਹਾ, ਬਸ ਉਹ ਮਾਰੇ ਗਏ।
ਹਾਂਜੀ।
ਕਿੰਨੇ ਜਣੇ ਸੀਗੇ?
ਇਕੱਲਾ ਹੀ ਸੀ, ਇੱਕੋ।
ਇਕੱਲਾ ਹੀ ਸੀਗਾ। ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਕਾਹਮੇ।
ਕਾਹਮੇ ਤੋਂ ਆਏ ਆ। ਤੁਹਾਡੀ ਉਹ ਸ਼ਾਪ ਦਾ ਨਾਮ ਕੀ ਹੈ?
ਅੰਸ਼ਦੀਪ ਐਂਟਰਪ੍ਰਾਈਜ਼।
ਅੰਸਲ?
ਅੰਸ਼ਦੀਪ ਐਂਟਰਪ੍ਰਾਈਜ਼।
ਅੰਸ਼ਦੀਪ ਐਂਟਰਪ੍ਰਾਈਜ਼ਸ। ਤੇ ਉੱਥੇ ਹੋਰ ਕੀ ਕੰਮ ਕਰਦੇ ਤੁਸੀਂ ਨਾਲ?
ਫੁੱਲਾਂ ਦਾ ਕੰਮ ਵੀ ਆ ਤੇ ਮਨੀਗ੍ਰਾਮ ਦਾ ਕੰਮ ਵੀ ਆ।
ਉਹ ਲੁੱਟਣ ਹੀ ਆਇਆ ਸੀ ਬੰਦਾ?
ਉਹ ਇੱਦਾਂ ਦਾ ਮੈਨੂੰ ਪਤਾ ਨਹੀਂ ਕਿ ਪੇਮੈਂਟ ਚੈੱਕ ਕਰਾਉਣ ਆਇਆ ਸੀ, ਕਹਿੰਦਾ ਪੇਮੈਂਟ ਚੈੱਕ ਕਰ ਦੋ, ਬਾਹਰੋਂ ਆਈ ਆ, ਨੰਬਰ ਚੈੱਕ ਕਰ ਦੋ ਕਹਿੰਦਾ।
ਫਿਰ ਤੁਹਾਡੇ ਉਹਨਾਂ ਨੇ ਵੱਟ ਮਾਰ ਦਿੱਤੇ?
ਹਾਂਜੀ।
ਇਹ ਨੇੜੇ ਤੁਹਾਡੇ, ਬਿਲਕੁਲ ਤੁਹਾਡੇ ਨੇੜੇ ਹੀ ਥਾਣਾ ਆ, ਇਦਾਂ ਉਹਨਾਂ ਨੂੰ ਖੌਫ ਨਹੀਂ ਆਇਆ ਕਿ ਮਤਲਬ ਅਸੀਂ ਇਦਾਂ ਦੀ ਪਿਸਟਲ ਲੈ ਕੇ ਥਾਣੇ ਦੇ ਕੋਲ
ਪਤਾ ਨਹੀਂ ਅੰਕਲ ਮੈਨੂੰ ਇਹਦੇ ਬਾਰੇ।
ਕਿੰਨਾ ਚਿਰ ਹੋ ਗਿਆ ਬੇਟਾ ਤੈਨੂੰ ਇੱਥੇ ਕੰਮ ਕਰਦੇ ਨੂੰ?
ਮੈਨੂੰ 6 ਸਾਲ ਹੋ ਗਏ।
6 ਸਾਲ। ਪਹਿਲੀ ਵਾਰ ਦਾ ਤਾਂ ਹੋਈ ਅੱਗੇ ਵੀ ਕਦੀ?
ਨਹੀਂ, ਪਹਿਲੀ।
ਉਹ ਲੜਕੀ ਤੁਹਾਡੇ ਕੋਲ ਕੰਮ ਕਰਦੀ, ਉਹਦਾ ਕੀ ਨਾਮ?
ਉਹਦਾ ਨਾਮ ਮਨਪ੍ਰੀਤ ਕੌਰ।
ਮਨਪ੍ਰੀਤ। ਕਿੰਨੀ ਕੁ ਦੇਰ ਤੁਹਾਡੇ ਕੋਲ ਕੰਮ ਕਰਦੀ ਹੈ?
ਮੇਰੇ ਕੋਲ ਬਾਈ 6 ਸਾਲ ਹੋ ਗਏ।
6 ਸਾਲ ਹੋ ਗਏ। ਅੱਜ ਕੀ ਵਾਰਦਾਤ ਹੋਈ ਹੈ?
ਮੈਂ ਦਵਾਈ ਲੈਣ ਗਿਆ ਸੀ ਫਲੋਰ ਤੇ ਮੈਨੂੰ 3 ਵਜੇ ਕੁੜੀ ਦਾ ਫੋਨ ਆਇਆ ਵੀ ਕੋਈ ਬੰਦੇ ਪੈ ਗਿਆ ਇੱਕਦਮ ਹੀ ਤੇ ਉਹਦੇ ਪਿਸਟਲ ਇੱਥੇ ਮਾਰ ਕੇ ਭੱਜ ਗਏ।
ਸਿਰ ਦੇ ਪਿੱਛੇ?
ਹਾਂਜੀ, ਸਿਰ ਦੇ ਪਿੱਛੇ ਦੇ ਮੂਹਰੇ ਦੋ ਜਗ੍ਹਾ।
ਦੋ ਜਗ੍ਹਾ ਤੇ ਪਿਸਟਲ ਮਾਰਿਆ।
ਹਾਂਜੀ।
ਤੇ ਉਹ ਬੰਦੇ ਦੀ ਪਛਾਣ ਹੋਈ ਕਿ ਨਹੀਂ ਕੋਈ?
ਪਛਾਣ ਹਜੇ ਤੱਕ ਤਾਂ ਨਹੀਂ ਹੋਈ ਸਰ, ਕਰਦੇ ਪਏ ਆ।
ਉਹਦੇ ਪੁਲਿਸ ਨੂੰ ਜਾਣਕਾਰੀ ਦੇਤੀ ਹੈ?
ਹਾਂਜੀ, ਪੁਲਿਸ ਨੂੰ ਜਾਣਕਾਰੀ ਦੇ ਦਿੱਤੀ।
ਇਹ ਕੁੜੀ ਦਾ ਨਾਮ ਕੀ ਹੈ?
ਮਨਪ੍ਰੀਤ ਕੌਰ।
ਕਿਹੜੇ ਪਿੰਡ ਦੀ ਹੈ?
ਕਾਮੇ ਦੀ।
ਕਾਮੇ ਤੋਂ। ਤੁਹਾਡਾ ਉਹਦਾ ਕੈਸ਼ ਤਾਂ ਨਹੀਂ ਕੋਈ ਹੈਗਾ ਪੂਰਾ?
ਥੋੜਾ ਬੜਾ ਹੈਗਾ ਜੀ, ਇੱਕ ਅੱਧੀ ਕਾਪੀ ਦਾ ਮਿਸਟੇਕ ਲੱਗਦੀ ਹੈ ਜੀ।
ਓਕੇ।
ਮਤਲਬ ਕਰੀਬ 50
ਗੈਪ ਹੋਈ ਹੈ?
50,000 ਰੁਪਏ ਦੀ, 50,000 ਰੁਪਏ।
50,000 ਦੇ ਕਰੀਬ।
ਹਾਂਜੀ।
ਲੁੱਟ ਕੇ ਲੈ ਗਏ?
ਹਾਂਜੀ।
ਇਕੱਲਾ ਹੀ ਸੀ ਬੰਦਾ?
ਉਹ ਕੁੜੀ ਇਕੱਲੀ ਸੀ, ਮੈਂ ਦਵਾਈ ਲੈਣ ਗਿਆ।
ਨਹੀਂ, ਜਿਹੜਾ ਲੁੱਟਣ ਆਇਆ?
ਉਹ ਇਕੱਲਾ ਹੀ ਸੀਗਾ ਜੀ।
Bureau report, on point.